ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਰਾਏਚੱਕ 'ਚ ਰਾਤੀਂ ਲੱਗੀ ਭਿਆਨਕ ਅੱਗ ਨਾਲ ਗੁੱਜਰਾਂ ਦਾ ਡੇਰਾ ਸੜ ਕੇ ਹੋਇਆ ਸਵਾਹ, ਨਾਲ ਲੱਗੀ ਨਾੜ ਨੂੰ ਵੀ ਅੱਗ, ਲੋਕਾਂ ਦਾ ਲੱਖਾਂ ਦਾ ਹੋਇਆ ਨੁਕਸਾਨ। ਗੁੱਜਰਾਂ ਦੇ ਡੇਰੇ 'ਚ ਵੱਡੀ ਗਿਣਤੀ 'ਚ ਪਸ਼ੂ ਅਤੇ ਘਰੇਲੂ ਸਮਾਨ ਦੀ ਹੋਈ ਤਬਾਹੀ, ਗੁੱਜਰਾਂ ਦਾ ਰੋ ਰੋ ਕੇ ਬੁਰਾ ਹਾਲ, ਡੇਰਾ ਰੋਡ ਤੇ ਲਾਇਆ ਧਰਨਾ। ਬੀਤੀ ਰਾਤ ਹਲਕਾ ਡੇਰਾ ਬਾਬਾ ਨਾਨਕ ਦੇ ਅਧੀਨ ਆਉਂਦੇ ਪਿੰਡ ਰਾਏਚੱਕ, ਮੰਮਣ ਅਤੇ ਇਸ ਦੇ ਨਾਲ ਲੱਗਦੇ ਪਿੰਡਾਂ 'ਚ ਲੱਗੀ ਨਾੜ ਨੂੰ ਅੱਗ ਕਾਰਨ ਕਿਸਾਨਾਂ ਦਾ ਭਾਰੀ ਨੁਕਸਾਨ ਹੋਇਆ। ਸਭ ਤੋਂ ਵੱਧ ਨੁਕਸਾਨ ਪਿੰਡ ਰਾਏਚੱਕ 'ਚ ਗੁੱਜਰਾਂ ਦੇ ਡੇਰੇ ਨੂੰ ਅੱਗ ਲੱਗੀ, ਜਿਸ ਨਾਲ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ। ਇੱਕ ਵੀ ਜੋ ਚੀਜ਼ ਦੱਸੀ ਜਾਂਦੀ ਹੈ ਕਿ ਨਹੀਂ ਬਚੀ, ਸਾਰਾ ਹੀ ਸਮਾਨ ਅਤੇ ਡੰਗਰ ਸੜ ਕੇ ਸੁਆਹ ਹੋ ਗਏ, ਜਿਸ ਨਾਲ ਲੱਖਾਂ ਰੁਪਈਆਂ ਦਾ ਗੁੱਜਰਾਂ ਦਾ ਨੁਕਸਾਨ ਹੋਇਆ। ਗੁੱਜਰਾਂ ਦੇ ਡੇਰੇ ਇੰਨੀ ਤਬਾਹੀ ਹੈ ਕਿ ਉਹਨਾਂ ਦੇ ਡੰਗਰ ਜੋ ਭੁੱਜ ਹੀ ਗਏ ਅੱਗ ਨਾਲ ਅਤੇ ਗੁੱਜਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹਨਾਂ ਵੱਲੋਂ ਪ੍ਰਸ਼ਾਸਨ ਕੋਲ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਉਹਨਾਂ ਦਾ ਇੱਕ ਵੀ ਡੰਗਰ ਨਹੀਂ ਬਚਿਆ, ਟਰੈਕਟਰ ਅਤੇ ਹੋਰ ਘਰੇਲੂ ਸਮਾਨ ਵੀ ਸੜ ਕੇ ਸੁਆਹ ਹੋ ਗਿਆ। ਇੱਥੋਂ ਤੱਕ ਕਿ ਉਹਨਾਂ ਵੱਲੋਂ ਆਪਣੀ ਲੜਕੀ ਦੇ ਵਿਆਹ ਲਈ ਪੈਸੇ ਵੀ ਰੱਖੇ ਸਨ, ਜੋ ਸੜ ਕੇ ਸੁਆਹ ਹੋ ਗਏ ਅਤੇ ਹੁਣ ਗੁੱਜਰਾਂ ਅਤੇ ਇਲਾਕੇ ਭਰ ਦੇ ਲੋਕਾਂ ਵੱਲੋਂ ਡੇਰਾ ਰੋਡ ਉੱਪਰ ਧਰਨਾ ਵੀ ਲਗਾਇਆ ਗਿਆ ਹੈ ਤੇ ਉਹ ਮੰਗ ਕਰ ਰਹੇ ਹਨ ਕਿ ਪ੍ਰਸ਼ਾਸਨ ਉਹਨਾਂ ਨੂੰ ਬਣਦਾ ਮੁਆਵਜ਼ਾ ਦੇਵੇ ਅਤੇ ਗੁੱਜਰਾਂ ਅਤੇ ਇਲਾਕੇ ਦੇ ਲੋਕਾਂ ਵੱਲੋਂ ਫਾਇਰ ਬ੍ਰਿਗੇਡ ਵਿਰੁੱਧ ਵੀ ਭਾਰੀ ਰੋਸ ਹੈ। ਉਹਨਾਂ ਤੇ ਵਾਰ-ਵਾਰ ਫੋਨ ਕਰਨ ਤੇ ਵੀ ਫਾਇਰ ਬ੍ਰਿਗੇਡ ਲੇਟ ਪਹੁੰਚੇ, ਜਦ ਤੱਕ ਉਹ ਪਹੁੰਚੇ ਉਦੋਂ ਤੱਕ ਉਹਨਾਂ ਦਾ ਨੁਕਸਾਨ ਹੋ ਚੁੱਕਾ ਸੀ। ਸਾਡੇ ਰਿਪੋਰਟਰ ਮਲਕੀਤ ਸਿੰਘ ਮੰਮਨ ਦੀ ਖਾਸ ਰਿਪੋਰਟ। ਡੇਰਾ ਰੋਡ ਉੱਪਰ ਗੁੱਜਰ ਭਾਈਚਾਰੇ ਅਤੇ ਇਲਾਕੇ ਦੇ ਲੋਕਾਂ ਵੱਲੋਂ ਲਗਾਏ ਗਏ ਧਰਨੇ ਮੌਕੇ ਫਤਿਹਗੜ੍ਹ ਚੂੜੀਆਂ ਦੇ DSP Vipan Kumar Sharma ਵੀ ਪਹੁੰਚੇ ਤੇ ਉਹਨਾਂ ਵੱਲੋਂ ਗੱਲਬਾਤ ਕਰਨ ਉਪਰੰਤ ਗੁੱਜਰ ਭਾਈਚਾਰੇ ਤੇ ਇਲਾਕੇ ਦੇ ਲੋਕਾਂ ਵੱਲੋਂ ਧਰਨਾ ਚੁੱਕਿਆ ਗਿਆ। ਧਰਨਾਕਾਰੀ ਅਤੇ ਗੁੱਜਰ ਭਾਈਚਾਰਾ ਮੰਗ ਕਰ ਰਿਹਾ ਸੀ ਕਿ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਅਤੇ ਫਾਇਰ ਬ੍ਰਿਗੇਡ ਜੋ ਕਿ ਦੇਰੀ ਨਾਲ ਪਹੁੰਚੇ ਹਨ, ਉਹਨਾਂ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ।
ਇਹ ਵੀਰ ਜੀ ਕੋਟਲੀ ਸੂਰਤਮਲੀ ਤੋਂ ਰਾਤੀ ਜਿਹੜੀ ਅੱਗ ਲੱਗੀ ਆ, ਮੰਮਣ ਤੋਂ ਹੁੰਦੇ ਹੋਏ ਇੱਧਰ ਗੁੱਜਰਾਂ ਦੇ ਕੁੱਲ ਨੂੰ ਅੱਗ ਲੱਗੀ ਆ ਤੇ ਆਹ ਸਾਰਾ ਇਹਨਾਂ ਦਾ ਕੁੱਲ ਜਿਹੜਾ ਵਾ, ਆਹ ਡੰਗਰ ਵੇਖੋ ਜਿੰਨੇ ਵੀ ਨੇ, ਆਹ ਸੜ ਕੇ ਸਾਰਾ ਹੀ, ਮਤਲਬ ਟੋਟਲੀ ਸਾਰਾ ਤੁਸੀਂ ਵੇਖ ਰਹੇ ਹੋ ਆ ਟਰਾਲੀਆਂ, ਟਰੈਕਟਰ ਵਿੱਚ ਹੀ ਇਹਨਾਂ ਦੇ ਜੋ ਡੰਗਰ ਵੱਛਾ ਮਾਲ ਸਭ ਮਤਲਬ ਟੋਟਲੀ ਸਾਰਾ ਸੜ ਕੇ ਸਵਾਹ ਹੋ ਗਿਆ।
ਇਹ ਵੀਰ ਜੀ ਕੋਟਲੀ ਵਾਲੇ ਪਾਸਿਓਂ ਅੱਗ ਆਈ ਹੈ, ਕੱਲ ਸ਼ਾਮੀ ਅੱਗ ਲਾਈ ਕਿਸੇ ਨੇ, ਮੁੜ ਕੇ ਹਵਾ ਤੇਜ਼ ਹੋਣ ਕਰਕੇ ਅੱਗ ਜ਼ਿਆਦੀ ਹੋ ਗਈ ਆ। ਇਹ ਰਾਤ ਮੁੜ ਕੇ ਆਣ ਕੇ ਪਿੰਡ ਸਾਡੇ ਮੰਮਣ ਪਿੰਡ ਥਾਣੀ ਹੋ ਕੇ ਤੇ ਰਾਏਚੱਕ ਦੇ ਇਹਨਾਂ ਗੁੱਜਰਾਂ ਦਾ ਮਹਿਰਾਂ ਦਾ ਡੇਰਾ ਸੀਗਾ, ਉੱਥੇ ਪਹੁੰਚ ਗਈ ਆ। ਅੱਗ ਇੰਨੀ ਤੇਜ਼ ਸੀ ਕਿ ਕੋਈ ਮੇਰੇ ਹਿਸਾਬ ਨਾਲ ਕੋਈ 150 200 ਕਿਲੋਮੀਟਰ ਦੀ ਸਪੀਡ ਦੇ ਹਿਸਾਬ ਨਾਲ ਕੋਈ ਕਿੱਲਿਆਂ ਦੇ ਕਿੱਲੇ ਟੱਪਦੀ ਜਾਂਦੀ ਸੀ ਅੱਗ। ਬੜੀ ਜ਼ਿਆਦੀ ਅੱਗ ਸੀਗੀ। ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦਾ ਆਣ ਕੇ ਜਾਇਜ਼ਾ ਲਿਆ ਜਾਵੇ, ਕੋਈ ਉੱਚ ਅਧਿਕਾਰੀ ਆਉਣ, ਇਹਨਾਂ ਦਾ ਜਾਇਜ਼ਾ ਲੈਣ। ਨੁਕਸਾਨ ਤੇ ਹੱਦੋਂ ਵੱਧ ਹੋ ਗਿਆ। ਨੁਕਸਾਨ ਆ ਲੱਗ ਜੇ ਸਾਰੇ ਵੀਰ ਆਪਣੇ ਨੌਜਵਾਨ ਆਏ ਆ, ਇੰਨਾ ਜ਼ਿਆਦਾ ਨੁਕਸਾਨ ਹੋ ਗਿਆ ਵੀਰ ਜੀ ਕਿ ਇਹਨਾਂ ਦੀ ਆਪਾਂ ਭਰਪਾਈ ਸਾਰੇ ਭਰਾ ਕਰਾਂਗੇ, ਪਰ ਸਰਕਾਰਾਂ ਕਰ ਸਕਦੀਆਂ ਚੀਜ਼ ਦੀ ਭਰਪਾਈ।
ਸਾਹਿਬ ਜੀ, ਬਚਿਆ ਹੀ ਕੁਝ ਨਹੀਂ ਸਾਹਿਬ ਜੀ, ਕੁਝ ਨਹੀਂ ਬਚਿਆ।
ਚਲੋ ਆਪਾਂ ਸਹਿਯੋਗ ਕਰਾਂਗੇ। ਬਾਕੀ ਆ ਵੇਖੋ, ਇਹਨਾਂ ਦੀ ਗੁੜੀਆ ਦਾ ਵਿਆਹ ਸੀ, ਉਹਦੇ ਲਈ ਇਹਨਾਂ ਨੇ ਪੈਸੇ ਰੱਖੇ ਸੀਗੇ।
ਮਰ ਕੇ ਇੱਕ ਹਿਸਾਬ ਦਾ ਪਾਣੀ ਠੰਡਾ ਹੋ ਗਿਆ ਮੇਰਾ।
ਆ ਪੈਸੇ ਵੀ ਜੀ ਸੜ ਕੇ ਸਵਾਹ ਹੋ ਗਏ ਆ।
ਹਾਂ,
ਇਹ ਵੀਰ ਆ ਮਹਿਰ ਆਪਣਾ ਆੜਾ ਆ, ਮਹਿਰ ਦਾ ਡੇਰਾ ਸੜ ਗਿਆ ਵਿਚਾਰਾ ਸਾਰਾ।
ਤਬਾਹ ਹੋ ਗਿਆ,
ਇਹਦੇ ਬੱਚੇ ਛੋਟੇ ਛੋਟੇ, ਚਾਰ ਗੁੱਡੀਆਂ ਇਹਦੀਆਂ।
ਤਬਾਹ ਹੀ ਹੋ ਗਿਆ, ਸਭ ਕੁਝ ਤਬਾਹ ਹੀ ਹੋ ਗਿਆ,
ਬੜਾ ਪਵਿੱਤਰ ਗ੍ਰੰਥ ਕੁਰਾਨ ਇਹਨਾਂ ਦਾ, ਉਹ ਵੀ ਸੜ ਗਿਆ। ਡੰਗਰ ਉਹ ਉੱਥੇ ਸੜੇ ਆ ਪਈਆਂ ਮੱਝਾਂ।
ਸਭ
ਵੀਰ ਹੁਣੀ ਤੁਹਾਨੂੰ ਕਵਰ ਕਰਕੇ ਵਿਖਾਉਂਦੇ ਸਾਰਾ। ਆਹ ਵੇਖੋ, ਪੈਸੇ ਸੜ ਗਏ। ਇਹਨਾਂ ਗੁੱਡੀ ਆਪਣੀ ਦੇ ਵਿਆਹ ਲਈ ਰੱਖੇ ਸੀਗੇ।
ਸਭ ਕੁਝ ਸੜ ਗਿਆ।
ਕੀ ਪ੍ਰਸ਼ਾਸਨ ਕੋਲ ਮੰਗ ਕੀ ਕਰਦੇ ਜੇ?
ਜੋ ਕਰ ਦੇਣ, ਜੋ ਇਨਸਾਫ ਹੈ ਸਾਡਾ।
ਕਿੰਨਾ ਕੁ ਨੁਕਸਾਨ ਹੋਇਆ ਵਾ?
20-25 ਲੱਖ ਦਾ ਨੁਕਸਾਨ ਹੋ ਗਿਆ ਬਾਈ।
20-25 ਲੱਖ ਦਾ ਵੱਧ ਹੋ ਗਿਆ, 20-25 ਲੱਖ ਦਾ ਵੱਧ ਹੋ ਗਿਆ।
ਹਾਂ, ਵੱਧ ਹੋ ਗਿਆ।
ਨਵੇਂ ਸਿਰਿਓਂ ਕੋਈ ਪੂਰਤੀ ਕਰਨੀ ਪਏ ਬੜਾ ਪੈਸਾ ਲੱਗ ਜਾਂਦਾ।
50-60 ਲੱਖ ਦਾ ਨੁਕਸਾਨ ਹੋ ਗਿਆ।
ਡੰਗਰਾਂ ਦਾ ਪਾਈਏ ਤੇ ਮਤਲਬ
ਹਾਂ, 1.5-1.5 ਲੱਖ ਦੀ ਮੱਝਾਂ ਮੇਰੀਆਂ, 10 ਮੱਝਾਂ ਮਰੀਆਂ ਜਿਹੜੀਆਂ ਪਤਾ ਹੀ ਨਹੀਂ ਲੱਗਾ ਹੁਣ ਸੂਣ ਵਾਲੀਆਂ ਸੀ ਤਾਜ਼ੀਆਂ।
45 ਕੁ ਲੱਖ ਦਾ ਮਾਲ ਸੜ ਗਿਆ, 45 50 ਲੱਖ ਦਾ।
ਸੋ ਮੈਂ ਹਲਕੇ ਦੇ ਜਿਹੜੇ ਵਿਧਾਇਕ ਨੇ ਆਪਣੇ ਗੁਰਦੀਪ ਸਿੰਘ ਰੰਧਾਵਾ ਜੀ, ਉਹਨਾਂ ਨੂੰ ਬੇਨਤੀ ਕਰਦਾ ਵਾਂ ਕਿ ਤੁਸੀਂ ਮੋਤਬਰ ਜਿਹੇ ਏਰੀਏ ਦੇ ਆਣ ਕੇ ਇਹਨਾਂ ਦੀ ਸਾਰ ਲਓ। ਇਹ ਲੋਕ ਤੁਹਾਡੇ ਸਿਰ ਤੇ ਜੀਂਦੇ ਨੇ, ਸੋ ਇਹਨਾਂ ਦੀ ਜ਼ਰੂਰ ਸਾਰੇ ਸੁਖਜਿੰਦਰ ਸਿੰਘ ਰੰਧਾਵਾ, ਜਿੰਨੇ ਵੀ ਆਪਣੇ ਇੱਥੇ ਲੀਡਰਸ਼ਿਪ ਆ, ਸਮੁੱਚੀ ਲੀਡਰਸ਼ਿਪ ਨੂੰ ਇਨਸਾਨੀਅਤ ਨਾਤੇ ਬੇਨਤੀ ਕਰਦਾ ਵਾਂ ਕਿ ਇਹਨਾਂ ਦੀ ਜ਼ਰੂਰ ਮਦਦ ਕਰੋ, ਇਹਨਾਂ ਕੋਲ ਪਹੁੰਚੋ ਆਣ ਕੇ, ਕਿਉਂਕਿ ਇਹ ਵੀ ਤੁਹਾਨੂੰ ਕੀਮਤੀ ਵੋਟ ਦਿੰਦੇ ਆ, ਇਹ ਵੀ ਤੁਹਾਡਾ ਸਹਿਯੋਗ ਕਰਦੇ ਆ।
ਹਾਂ, ਅਸੀਂ ਹੈਲਪ ਕਰਾਂਗੇ ਤੁਹਾਡੀ ਪੂਰੀ ਪੂਰੀ।
ਸੋ ਇਹਨਾਂ ਦਾ ਤੁਸੀਂ ਸਹਿਯੋਗ ਕਰੋ, ਬੜਾ ਨੁਕਸਾਨ ਹੋ ਗਿਆ ਇਹਨਾਂ ਦਾ। ਸਾਰਿਆਂ ਨੂੰ ਬੇਨਤੀ ਹੈ, ਸਭ ਇਨਸਾਨੀਅਤ ਨਾਤੇ ਆਓ ਇੱਥੇ, ਬੇਨਤੀ ਹੈ ਇਹਨਾਂ ਸਾਰਿਆਂ ਨੂੰ।
ਇਹਨਾਂ ਨੇ ਪ੍ਰਸ਼ਾਸਨ ਤੋਂ ਹੁਣ ਮੰਗ ਕੀਤੀ ਆ ਕਿ ਜਿੰਨਾ ਵੀ ਇਹਨਾਂ ਦਾ ਨੁਕਸਾਨ ਆ ਹੋਇਆ ਵਾ, ਉਹਦਾ ਪ੍ਰਸ਼ਾਸਨ ਜ਼ਰੂਰ ਇਸ ਵੱਲ ਕੋਈ ਧਿਆਨ ਦੇਵੇ। ਸਾਡੇ NRI ਵੀਰ ਤੇ ਹੋਰ ਵੀ ਜਿੰਨੀਆਂ ਇੱਥੇ ਸੰਸਥਾਵਾਂ ਕਲੱਬ ਨੇ, ਉਹਨਾਂ ਨੇ ਵੀ ਭਰੋਸਾ ਦਿੱਤਾ ਵਾ ਕਿ ਅਸੀਂ ਜੋ ਵੀ ਹੋਊਗਾ ਇਹਨਾਂ ਦੀ ਥੋੜ੍ਹੀ ਬਹੁਤੀ ਜਿੰਨੀ ਹੋ ਸਕਦੀ ਹੈ ਮਦਦ ਜ਼ਰੂਰ ਕਰਾਂਗੇ। Epunjab channel ਤੋਂ ਧਰਮਿੰਦਰ ਸਿੰਘ ਬਾਠ ਦੇ ਨਾਲ ਮਲਕੀਤ ਸਿੰਘ ਮੰਮਣ, ਹਰਮੀਤ ਸਿੰਘ ਸਿਸਰੇਵਾਲ, ਧਿਆਨਪੁਰ ਕੋਟਲੀ ਦੀ ਖਾਸ ਰਿਪੋਰਟ। ਇਹ ਅੱਜ ਗੁੱਜਰਾਂ ਦੀਆਂ ਜਿਹੜੀਆਂ ਰਾਏਚੱਕ ਅੱਗ ਦੇ ਨਾਲ ਮੱਝਾਂ ਮਰੀਆਂ ਨੇ, ਉਹਨਾਂ ਦੇ ਰੋਸ ਵਜੋਂ ਇਹਨਾਂ ਰਾਏਚੱਕ ਬਟਾਲੇ GT road Dera Baba Nanak ਜਿਹੜਾ ਵਾ ਉਹ ਬਲੌਕ ਕਰਤਾ ਵਾ।
ਇਹ ਧਰਨਾ ਲਾਇਆ ਸੀ ਇਨਸਾਫ ਵਾਸਤੇ ਵੀਰ ਜੀ। 70 ਲੱਖ ਤੋਂ ਵੱਧ ਸਾਡਾ ਨੁਕਸਾਨ ਹੋ ਗਿਆ, ਸਾਨੂੰ ਕਿਸੇ ਨੇ ਸੁਣਾਈ ਨਹੀਂ ਕੀਤੀ। ਪਿੰਡ ਦੇ ਸਾਡਾ ਬਹੁਤ ਸਹਿਯੋਗ ਕਰਨ ਦੇ ਵੀਰ ਪਿੰਡ ਦੇ। ਆਹ ਰਾਤ ਜਦੋਂ ਸੁਆਹ ਹੋ ਗਿਆ ਸਾਰਾ ਡੇਰਾ ਡੰਡਾ, ਇਹ ਧਰਨਾ ਲਾਇਆ ਸੀ। ਸਰਕਾਰ ਵੱਲੋਂ ਅਸੀਂ ਮੰਗ ਮੰਗਦੇ ਵੀ ਸਾਨੂੰ ਹੱਕ ਦਿੱਤਾ ਜਾਵੇ।
ਇਹ ਫਾਇਰ ਬ੍ਰਿਗੇਡ ਵਾਲੀ ਗੱਡੀ ਜਿਹੜੀ ਅੱਗ ਬੁਝਾਉਣ ਵਾਲੀ ਆ, ਰਾਤੀ ਕਿੰਨੇ ਵਜੇ ਫੋਨ ਕੀਤਾ ਤੇ ਕਿੰਨੇ ਵਜੇ ਆਈ ਹੈ?
ਇਹ ਫੋਨ ਪਿੰਡ ਦਿਆਂ ਨੇ ਬਹੁਤ ਕੀਤਾ, ਪਿੰਡ ਦਿਆਂ ਨੇ ਬਹੁਤ ਫੋਨ ਕੀਤਾ। ਕੋਈ
12-1 ਵਜੇ ਆਈ ਹੈ।
ਨਹੀਂ ਆਈ। ਬਹੁਤ ਫੋਨ ਕੀਤਾ ਪਿੰਡ ਦੇ ਭਾਈਆਂ ਨੇ, ਬਹੁਤ ਫੋਨ ਕੀਤਾ, ਕੋਈ ਨਹੀਂ ਆਇਆ।
ਨੁਕਸਾਨ ਹੋ ਗਿਆ, ਉਸ ਤੋਂ ਬਾਅਦ ਚ ਆਏ। ਜਦੋਂ ਸਾਰਾ ਕੁਝ ਲੂਸ ਗਿਆ, ਉਸ ਤੋਂ ਬਾਅਦ ਗੱਡੀ ਲੈ ਕੇ ਆਏ। ਉਹ ਵੀ ਮੁੜ ਕੇ ਸੜਕ ਚੋਂ ਮੋੜ ਲਈ, ਅੱਗ ਫਿਰ ਵੀ ਨਹੀਂ ਬੁਝਾਈ ਇਹਨਾਂ ਨੇ। ਪਾਣੀ ਥੋੜਾ ਲੈ ਕੇ ਆਏ, ਇੱਕ ਇੱਕ ਢੇਰ ਨਹੀਂ ਪਰਾਲੀ ਦਾ ਬੁਝਾ ਸਕੇ।
ਹੁਣ ਸਾਡਾ ਇੰਨਾ ਨੁਕਸਾਨ ਹੋ ਗਿਆ ਜਾਣ ਕੇ ਆ ਗੱਡੀ ਵਾਲਾ ਦੇਖੋ ਹੱਸੀ ਜਾਂਦਾ। ਸਾਡਾ ਇੰਨਾ ਨੁਕਸਾਨ ਹੋਇਆ ਵੀ ਹਿਸਾਬ ਕੋਈ ਨਹੀਂ ਆ ਸਾਡਾ।
ਥੋੜਾ ਪਾਣੀ ਲੈ ਕੇ ਆਏ ਤੇ ਉੱਥੋਂ ਗੱਡੀ ਮੋੜ ਕੇ ਪਿਛਾਂਹ ਲੈ
ਇਹ ਮੌਕੇ ਤੇ ਆਉਂਦਾ ਤੇ ਸਾਡਾ ਕੋਈ ਨੁਕਸਾਨ ਨਹੀਂ ਹੋਣਾ। ਮੌਕੇ ਤੇ ਆਉਂਦਾ ਤੇ ਸਾਡਾ ਨੁਕਸਾਨ ਕੋਈ ਨਹੀਂ ਹੋਣਾ। ਇਹ ਗੱਡੀ ਮੋੜ ਕੇ ਖਾਲੀ ਲੈ ਗਿਆ ਉਦਾਂ ਹੀ। ਜੇ ਅੱਗ ਬੁਝਾਉਂਦਾ ਤੇ ਸਾਡਾ ਨੁਕਸਾਨ ਨਹੀਂ ਹੋਣਾ ਸੀ।
ਹੋਰ ਕੀ ਚਾਹੁੰਦੇ ਪ੍ਰਸ਼ਾਸਨ ਤੋਂ ਮੰਗ?
ਅਸੀਂ ਪ੍ਰਸ਼ਾਸਨ ਤੋਂ ਇਹੋ, ਸਾਡਾ ਇਨਸਾਫ ਕੀਤਾ ਜਾਵੇ, ਸਾਨੂੰ ਜੋ ਬਣਦਾ ਜਾਇਜ਼ ਮੁਆਵਜ਼ਾ ਦੇ ਦਿੱਤਾ ਜਾਵੇ।
ਇਨਸਾਫ ਕੀਤਾ ਜਾਵੇ।
ਤੁਸੀਂ ਪ੍ਰਸ਼ਾਸਨ ਵੱਲੋਂ ਇਹ ਕੀ ਮੰਗ ਕਰਦੇ ਜੇ ਕਿ ਇਹ ਜਿਹੜਾ ਫਾਇਰ ਬ੍ਰਿਗੇਡ ਮਹਿਕਮਾ ਵਾ, ਇਹਨਾਂ ਦਾ ਕੀ ਕੀਤਾ ਜਾਏ?
ਇਹਦੇ ਤੇ ਕਾਨੂੰਨੀ ਕਾਰਵਾਈ ਹੋਵੇ, ਕਾਨੂੰਨੀ ਕਾਰਵਾਈ ਹੋਵੇ ਗੱਡੀ ਵਾਲੇ ਤੇ। ਇਹ ਜੇ ਮੌਕੇ ਤੇ ਆਉਂਦਾ ਤੇ ਸਾਡਾ ਨੁਕਸਾਨ ਨਹੀਂ ਹੋਣਾ ਸੀ।
ਨੰਬਰ ਪਾ ਦੇ ਗੱਡੀ ਦਾ ਨਾਲ, ਫੋਟੋ 'ਚ ਨੰਬਰ ਪਾ ਦੇ ਨਾਲ, ਨੰਬਰ ਗੱਡੀ ਦਾ ਨੰਬਰ ਲਾ।
ਨੰਬਰ ਆ ਹੁਣ ਮੂੰਹ ਲਗਾ ਕੇ ਬੈਠਾ ਤੁਹਾਡੇ ਸਾਹਮਣੇ, ਪ੍ਰਸ਼ਾਸਨ ਦੇ ਸਾਹਮਣੇ ਮੂੰਹ ਲਗਾ ਕੇ ਬੈਠਾ। ਫੋਨ ਲਾਇਆ, ਦੋਵਾਂ ਜਣਿਆਂ ਮੂੰਹ ਲਗਾਇਆ। ਆਹ ਨੰਬਰ ਤੇ ਗੱਡੀ ਦਾ, ਆਹ ਵੇਖੋ, ਮੂੰਹ ਲਗਾ ਕੇ ਬੈਠਾ ਤੁਹਾਡੇ ਸਾਹਮਣੇ, ਮੂੰਹ ਲਗਾ ਕੇ ਬੈਠਾ ਜੇ ਆਹ ਡਰਾਈਵਰ। ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ। ਭਗਵੰਤ ਮਾਨ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਏ। ਇਹ ਮਹਿਕਮੇ ਨੇ ਪੂਰਾ ਗੰਦ ਪਾ ਰੱਖਿਆ, ਲੋਕਾਂ ਦੇ ਘਰਾਂ ਦੇ ਘਰ ਤਬਾਹ ਹੋ ਗਏ ਆ।
ਇਹ ਅੱਜ ਜਿਹੜਾ ਧਰਨਾ ਹੁਣ GT road Batala Dera Baba Nanak road ਪਿੰਡ ਰਾਏਚੱਕ ਤੇ ਦਿੱਤਾ ਵਾ, ਇਹਨਾਂ ਦਾ ਕਹਿਣਾ ਕਿ ਫਾਇਰ ਬ੍ਰਿਗੇਡ ਵਾਲਿਆਂ ਨੂੰ ਅਸੀਂ ਘੱਟੋ ਘੱਟ ਵੀ ਤੇ ਅੱਗ ਲੱਗਣ ਦੇ ਸਮੇਂ ਹੀ ਫੋਨ ਕਰਤਾ ਸੀ, ਪਰ ਕੋਈ ਵੀ ਗੱਡੀ ਟਾਈਮ ਤੇ ਨਹੀਂ ਪਹੁੰਚੀ। ਲੋਕਾਂ ਵਿੱਚ ਕਾਫੀ ਰੋਸ ਆ। ਆ ਜਿੰਨੀ ਵੀ ਟ੍ਰੈਫਿਕ ਆ, ਆਂਦੇ ਵੀ ਅਸੀਂ ਓਨਾ ਚਿਰ ਜਾਣ ਨਹੀਂ ਦਿੰਦੇ ਜਿੰਨਾ ਚਿਰ ਸਾਨੂੰ ਪ੍ਰਸ਼ਾਸਨ ਕੋਈ ਭਰੋਸਾ ਨਹੀਂ ਦਿੰਦਾ।
ਤੇ ਸਰ ਪਿੱਛੋਂ ਕੋਟਲੀ ਤੋਂ ਆਈ ਅੱਗ।
ਦਰਖਾਸਤ ਦਿਓ ਸਾਨੂੰ, ਠੀਕ ਹੈ? ਅਸੀਂ ਇਨਕੁਆਇਰੀ ਕਰਦੇ ਹਾਂ, ਪੜਤਾਲ ਕਰਦੇ ਹਾਂ, ਜਿਹਦਾ ਕਸੂਰ ਹੋਏਗਾ ਆਪਾਂ ਉਹਦੇ ਖਿਲਾਫ ਕਾਰਵਾਈ ਕਰਾਂਗੇ। ਦੇਖੋ, ਇਨਸਾਫ ਦਾ ਵੇਖੋ, ਕੁਦਰਤੀ ਹੈ, ਕੁਦਰਤੀ ਆਫਤ ਹੈ। ਜੇ ਅਸੀਂ ਕੋਈ ਕਿਸੇ ਨੇ ਜਾਣ ਕੇ ਥੋੜੀ ਲਾਈ ਹੈ, ਇਹ ਤਾਂ ਅੱਗ ਜਿਹੜੀ ਆਪਾਂ ਸਾਰੇ ਪੰਜਾਬੀ ਆ, ਸਾਨੂੰ ਪਤਾ ਜਦੋਂ ਅੱਗ ਲੱਗੀ ਹੋਏ, ਭਾਵੇਂ 2 ਕਿਲੋਮੀਟਰ ਲੱਗੀ ਹੋਏ, ਜਦੋਂ ਹਨੇਰ ਆਉਂਦਾ ਉਹ ਅੱਗੇ ਤੁਰ ਪੈਂਦੀ ਹੈ।
ਅੱਗ ਲੱਗੀ ਆ ਨਹੀਂ ਸਰ, ਜਿਨ੍ਹਾਂ ਨੇ ਅੱਗ ਲਾਈ ਆ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੇ ਅਸੀਂ ਕਰਾਂਗੇ,
ਆਹੋ।
ਯਾਰ ਉਹ ਤਾਂ ਅਸੀਂ ਪਰਚਾ ਦੇਣ ਡਏ ਆ, ਪਰਚੇ ਤੇ ਅਸੀਂ ਲਿਖਿਆ ਜਿਹੜੀ ਗੱਲ ਸਾਹਮਣੇ ਆਊ ਅਸੀਂ ਉਹਨੂੰ।
ਅਸੀਂ ਤੇ ਕਰਾਂਗੇ ਯਾਰ, ਅਸੀਂ ਤੇ ਕਰਦੇ ਪਏ ਹਾਂ।
ਨਹੀਂ ਸਰ, ਉਹਨਾਂ ਨੇ ਹੁਣੇ ਟੀਮ ਆਪਣੀ ਛੱਡੋ, ਵੈਰੀਫਾਈ ਕਰੇ ਵੀ ਕਿੱਥੋਂ ਅੱਗ ਤੁਰੀ ਹੈ, ਉਹਨਾਂ ਦੀ ਕਾਨੂੰਨੀ ਕਾਰਵਾਈ ਕੀਤੀ।
ਹਾਂਜੀ ਭਾਈ ਸਾਹਿਬ, ਸਭ ਕੁਝ ਕਰਾਂਗੇ, ਬਟ ਆਹ ਕੰਮ ਨਾ ਕਰੋ।
ਹਾਂਜੀ, ਬਾਕੀ ਦੂਜੀ ਗੱਲ ਸਰ, ਰਿਕੁਐਸਟ ਆ, ਰਾਤ ਜੂਨ 7:30 ਅੱਗ ਲੱਗੀ ਆ, ਇਹ ਫਾਇਰ ਬ੍ਰਿਗੇਡ ਨੇ ਨੰਬਰ ਨਹੀਂ ਚੁੱਕਿਆ। ਜੇ ਗੱਡੀ ਆਈ ਆ ਤੇ ਅੱਗੋਂ ਪਾਣੀ ਅੱਧਾ ਲੈ ਕੇ ਆਇਆ ਵਾ ਤੇ ਕਹਿੰਦਾ ਤੁਹਾਡੇ ਪਿੱਛੇ ਅਸੀਂ ਗੱਡੀ ਸਾੜ ਲਈ ਆਪਣੀ, ਮਿਸਬਿਹੇਵ ਕਰਨ ਡਿਆ, ਫੁਹਾਰਾ ਮਾਰ ਕੇ ਚੱਲ ਗਿਆ।
ਮੈਂ 2 ਮਿੰਟ ਫੁਹਾਰਾ ਮਾਰ ਕੇ ਤੇ ਕਹਿੰਦਾ, ਮੈਂ ਕਿਹਾ ਵੀਰ ਜੀ
ਦੇਖੋ ਮੇਰੀ ਇੱਕ ਮਿੰਟ, ਮੇਰੀ ਗੱਲ ਸੁਣੋ।
ਹਾਂਜੀ ਹਾਂ,
ਸਭ ਤੋਂ ਪਹਿਲੀ ਗੱਲ ਹੈ ਵੀ ਆਹ ਕੰਮ ਕਰਨ ਨਾਲ ਇਹ ਹੱਲ ਨਹੀਂ ਹੋਣਾ।
ਹਾਂਜੀ ਸਰ,
ਇਹ ਵੀ ਤੁਸੀਂ ਆਪਣੀ ਦਰਖਾਸਤ ਦੇ ਵਿੱਚ ਲਿਖੋ, ਅਸੀਂ ਉਹਨਾਂ ਦੇ ਅਫਸਰਾਂ ਨੂੰ ਬੁਲਾ ਲੈਂਦੇ ਹਾਂ ਇੱਥੇ ਥਾਣੇ, ਵੀ ਤੁਸੀਂ ਦੱਸੋ ਵੀ ਕਿਉਂ ਇਹ ਤੁਸੀਂ ਟਾਈਮ ਨਾਲ ਪਹੁੰਚੇ ਨਹੀਂ ਜਾਂ ਪਾਣੀ ਅੱਧਾ ਕਿਉਂ ਲਿਆਂਦਾ।
ਹਾਂਜੀ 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 ਹਾਂ। ਪਰ ਸਰ ਗੱਡੀ ਆਈ, ਉਹਨਾਂ ਦੇ ਮੁਲਾਜ਼ਮ ਆਏ ਆ, ਇੱਥੋਂ ਭਜਾਏ ਗਏ ਆ।
ਨੈਗਲੀਜੈਂਸੀ ਦੀ ਕਾਰਵਾਈ ਉਹਨਾਂ ਤੇ ਵੀ ਕਰਾਂਗੇ, ਠੀਕ ਹੈ?
ਹਾਂ,
ਮੈਂ DSP Fatehgarh ਚੂੜੀਆਂ ਵਾਂ, ਠੀਕ ਹੈ?
ਹਾਂਜੀ ਸਰ।
ਇਹ ਡਿਪਟੀ ਸਾਹਿਬ ਗਏ ਐਵੀਡੈਂਸ ਤੇ ਤਰਨਤਾਰਨ ਕੋਰਟ ਵਿੱਚ, ਮੈਨੂੰ SSP ਸਾਹਿਬ ਨੇ ਭੇਜਿਆ, ਠੀਕ ਹੈ? ਆਪਾਂ ਇਹਨੂੰ ਸਹੀ ਢੰਗ ਨਾਲ ਹੀ ਪੜਤਾਲ ਕਰਾਈਏ। ਜੇ ਤੁਸੀਂ ਕਿਸੇ ਡਿਪਟੀ ਤੋਂ ਕਰਾਉਣੀ, ਡਿਪਟੀ ਸਾਹਿਬ ਤੋਂ ਕਰਾ ਲੈਂਦੇ ਆ, ਇਹਨਾਂ ਤੋਂ ਕਰਾਉਣੀ ਆ, ਇਹ ਕਰ ਲੈਂਦੇ ਨੇ। ਕਿੱਥੇ ਡਿਪਟੀ ਸਾਹਿਬ? ਠੀਕ ਹੈ, ਪਰ ਆਹ ਗੱਲ ਜਿਹੜੀ ਚੰਗੀ ਨਹੀਂ ਹੈਗੀ, ਇਹ ਚੰਗੀ ਨਹੀਂ ਹੈ।
ਨੁਕਸਾਨ ਹੋਇਆ ਸਾਡਾ ਬੱਚੇ।
ਉਹ ਯਾਰ ਨੁਕਸਾਨ ਕਿਹਨੇ ਕੀਤਾ? ਨੁਕਸਾਨ ਆਹ ਲੋਕੀ ਆਉਂਦੇ ਜਾਂਦੇ ਨਾ ਕੀਤਾ ਅਸੀਂ, ਪਰ ਅਸੀਂ ਕਾਰਵਾਈ ਕਰਨ ਲਈ ਤਿਆਰ ਆ।
ਨਹੀਂ ਨਹੀਂ, ਜਿਨ੍ਹਾਂ ਨੇ ਅੱਗ ਮਗਰੋਂ ਲਾਈ ਆ ਉਹਨਾਂ ਨੇ ਕੀਤਾ। ਹਾਂਜੀ, ਸਾਡੀ ਮੰਗ ਹੈ।
ਅਸੀਂ ਕਹਿੰਦੇ ਆਓ ਕਾਰਵਾਈ ਕਰਦੇ ਆ।
ਸਰ ਉਹਨੂੰ ਇਹ ਜਿਹੜਾ ਫਾਇਰ ਬ੍ਰਿਗੇਡ ਦਾ ਮਹਿਕਮਾ ਅਫਸਰ ਜਿਹੜਾ ਮੌਜੂਦਾ ਡੀਲ ਕਰਦਾ, ਉਹਨੂੰ ਸੱਦੋ ਇੱਥੇ।
ਤੇ ਸੱਦ ਲੈਂਦੇ ਆ।
ਹਾਂ, ਇੱਥੇ ਸੱਦੋ ਮੌਕੇ।
ਪਰ ਇਦਾਂ ਨਹੀਂ, ਇਹ ਨਹੀਂ ਗੱਲ, ਇਦਾਂ ਨਹੀਂ, ਆਹ ਨਹੀਂ ਗੱਲ, ਇਹ ਗੱਲ ਨਾ ਤੁਹਾਡੇ ਸਮਝ।
ਮੇਰੀ ਗੱਲ ਸੁਣੋ ਸਰ।
ਪਹਿਲਾਂ ਇੱਥੋਂ ਉੱਠ ਕੇ ਥਾਣੇ ਆਓ ਸਾਡੇ ਕੋਲ।
ਹਾਂਜੀ, ਹਾਂ, ਨਹੀਂ ਫੇਰ ਨਹੀਂ ਸਰ, ਇੱਥੋਂ ਜੇ ਧਰਨਾ ਚੁੱਕਤਾ ਨਾ
ਪਰ ਚੱਲ ਠੀਕ ਹੈ, ਤੈਨੂੰ ਫਿਰ ਕਿਸੇ ਦਾ ਵਿਸ਼ਵਾਸ ਨਹੀਂ ਹੈਗਾ। ਕੌਣ ਆ ਤੂੰ, ਕਿੱਥੋਂ ਦਾ ਵਾ, ਕਿੱਥੋਂ ਦਾ ਤੂੰ?
ਮੈਂ। ਹਾਂਜੀ, ਮੈਂ ਕੋਈ ਬੰਦਾ ਨਹੀਂ, ਮੇਰੇ ਘਰ ਨੂੰ ਅੱਗ ਲੱਗੀ, ਮੈਂ ਸਿਰਫ ਆਮ ਇਨਸਾਨ ਬਸ।
ਓਏ ਅੱਗ ਲੱਗੀ ਤੇ ਅਸੀਂ ਬੈਠੇ ਆ, ਅਸੀਂ ਕਾਰਵਾਈ ਕਰਦੇ ਆ, ਅਸੀਂ ਪਰਚਾ ਦਿੰਦੇ ਆ।
ਹਾਂਜੀ ਸਰ, ਹਾਂਜੀ, ਮੈਂ ਕੋਈ ਭੜਕਾਉਣ ਵਾਲਾ ਬੰਦਾ ਨਹੀਂ ਆ। ਸਿਰਫ ਮੈਂ ਵੇਖੋ ਆਪਣੀਆਂ ਚਾਰ ਟਰਾਲੀਆਂ ਬਣਾ ਕੇ ਮੈਂ ਘਰ ਬਹਿ ਜਾਵਾਂਗਾ।
ਹੈਂ
ਇਹਨਾਂ ਨੇ ਬੱਚੇ ਬਾਹਰ ਕੱਢੇ, ਮੈਂ ਰਾਤ ਜਾ ਕੇ,
ਸਾਡੀ
ਵੀਰੇ ਵੇਖ,
ਸਰ, ਉੱਥੇ ਇੱਕ ਵਾਰੀ
ਮੈਂ ਫੌਜੀ ਬੰਦਾ,
ਇੱਕ ਮਿੰਟ,
ਤੁਸੀਂ ਜਾ ਕੇ ਮੌਕਾ ਵੇਖੋ।
ਮੈਂ ਬੱਚੇ ਕੱਢੇ ਰਾਤ ਜਾ ਕੇ ਸਰ।
ਫਿਰ ਕਹਿੰਦਾ ਕੁਦਰਤੀ ਆਫਤ ਆਈ ਆ, ਸੁਣ ਲੈ ਮੇਰੀ ਗੱਲ, ਠੀਕ ਹੈ?
ਆਪ ਦਾ ਹੀ। ਹਾਂਜੀ
ਤੇ ਉਹਦੇ 'ਚ ਜੇ ਕਿਸੇ ਦਾ ਕਸੂਰ ਆ ਕੋਈ, ਅਸੀਂ ਕਾਰਵਾਈ ਕਰਦੇ ਆ।
ਹਾਂਜੀ ਹਾਂ ਹਾਂਜੀ।
ਅਸੀਂ ਨਾ ਕੀਤੀ ਆ, ਜੇ ਤੇ ਅਸੀਂ ਨਾ ਕਰਦੇ ਆ ਤਾਂ ਦੱਸ, ਇਹ ਨਹੀਂ ਗੱਲ।
ਪਰ ਸਰ
ਜਿੰਨਾ ਨੁਕਸਾਨ ਹੋਇਆ ਸਾਡਾ, ਸਾਡੀ ਉਹ
ਉਹ ਗੁਰੂਆ ਇੰਸ਼ੋਰੈਂਸ ਕਰਾਈ ਆ ਤੂੰ? ਇੰਸ਼ੋਰੈਂਸ ਕਰਵਾਈ ਹੂ?
ਸਰ ਜੇ ਤੇ ਸਰ ਜੇ ਤੇ ਆਪਾਂ
ਬੈਂਕ ਹੈਗੇ ਆ, ਇੰਸ਼ੋਰੈਂਸ ਕੰਪਨੀਆਂ ਹੈਗੀਆਂ ਨੇ, ਉਹ ਕਰ ਵਾਸਤੇ ਨੇ।
ਉਹ ਨਹੀਂ ਕਰਾਈਆਂ ਇੰਨੀ ਜਾਣਕਾਰੀ
ਫਿਰ ਅਸੀਂ ਫਿਰ ਪੁਲਿਸ ਨੇ ਦੇਣੀ ਆ, ਫਿਰ ਪੁਲਿਸ ਨੇ ਦੇਣੀ ਆ।
ਸਰ SDM ਸਾਹਿਬ ਨਾਲ ਗੱਲ ਹੋ ਗਈ, ਉਹ ਵੀ ਆ ਰਹੇ ਆ। ਇਹਨਾਂ ਨੂੰ
ਹਾਂ
ਐਸਡੀਐਮ ਸਾਹਿਬ ਆ ਰਹੇ ਆ,
ਕੰਪਨਸੇਸ਼ਨ ਉਹ ਕਹਿੰਦੇ ਅਸੈਸਮੈਂਟ ਲਾ ਕੇ ਤੇ ਜੋ ਵੀ
ਹਾਂ
ਤੁਹਾਨੂੰ ਜੋ ਤੁਹਾਡਾ ਬਣਦਾ ਮੁਆਵਜ਼ਾ ਹੋਊਗਾ
ਹੋਊਗਾ ਤੇ ਇਹਨਾਂ ਨੂੰ ਮੁਆਵਜ਼ਾ ਮਿਲੂਗਾ।
ਹਾਂਜੀ
ਉਹ ਅਸੀਂ ਦਵਾ ਦਿੰਦੇ ਆ।
ਜਿਹੜੇ ਸਰ ਇੰਜਰਡ ਇਹਨਾਂ ਦੇ ਜਾਨਵਰ, ਉਹਨਾਂ ਦਾ ਇਲਾਜ ਹੋਣ ਡਿਆ ਸਰ।
ਅਸੀਂ ਰਪਟ ਲਿਖਦੇ। ਦੇਖੋ ਮੇਰੀ ਗੱਲ ਸੁਣੋ, ਐਸਐਚਓ ਸਾਹਿਬ ਨੂੰ ਮੈਂ ਕਹਿ ਦਿੰਦਾ ਤੁਹਾਡੀ ਪੂਰੀ ਲਿਸਟ ਬਣਦੀ ਹੈ, ਕੀ ਕੀ ਚੀਜ਼ ਸੜੀ ਆ, ਤੁਹਾਡੀ ਤੂੜੀ ਕਿੰਨੀ ਸੜੀ ਆ,
ਹਾਂ,
ਸਾਡੀ ਉੱਪਰ ਤੱਕ ਹੈਲਪ ਹੋਣੀ ਚਾਹੀਦੀ ਹੈ ਸਰ ਜੀ।
ਤੁਹਾਡੀਆਂ ਮੱਝਾਂ ਦੇ ਵਿੱਚ ਮੱਝਾਂ ਵੀ ਮੈਨੂੰ ਲੱਗਦਾ ਜਿਹੜੀ ਸੜਨ ਨਾਲ ਨਾ ਡੈਥ ਹੋ ਜਾਂਦੀ ਹੁੰਦੀ ਬਾਅਦ ਦੇ ਵਿੱਚ।
ਡੈਥ ਹੋਈ ਨਹੀਂ ਸਰ, ਬਾਈ ਨਹੀਂ ਅਸੀਂ ਮਰ ਜਾਂਦੀ।
ਪਤਾ ਸਾਨੂੰ ਜਿਹੜੇ ਪੇਟ ਤੇ ਹੋਏ ਨਾ ਡੈਥ ਹੋ ਜਾਂਦੀ ਹੈ
ਹਾਂਜੀ
ਹਾਂਜੀ।
5-7 10 ਦਿਨ ਬਾਅਦ। ਉਹ ਤੁਹਾਡਾ ਜਿੰਨਾ ਮੁਆਵਜ਼ਾ, ਜਿੰਨਾ ਤੁਹਾਡੀ ਨੁਕਸਾਨ ਹੋਇਆ ਵਾ, ਉਹਦੀ ਤੁਹਾਡੀ ਅਸੀਂ ਨੁਕਸਾਨ ਰਸਾਨੀ ਦੀ ਰਪਟ ਹੁੰਦੀ ਆ 427 IPC, ਹੁਣ BNS ਦੀ ਧਾਰਾ ਹੋਰ, ਉਹ ਤੁਹਾਨੂੰ ਲਿਖ ਕੇ ਕੰਪਿਊਟਰ ਤੇ
ਹਾਂਜੀ ਹਾਂਜੀ।
ਹਾਂਜੀ।
ਮੋਹਰ ਲਾ ਕੇ ਉਹ ਦਿੰਦੇ ਆ। ਪਰਚਾ ਤੁਹਾਡਾ ਵੱਖਰਾ ਦਰਜ ਕਰ ਦਿੰਦੇ ਜੇ ਤੁਸੀਂ ਕਹਿੰਦੇ ਹੋ ਫਲਾਣੇ ਬੰਦੇ ਨੇ ਅੱਗ ਲਾਈ ਆ। ਸੁਣੋ, ਹੋਰ ਕੀ ਚਾਹੁੰਦੇ ਹੋ? ਮੁਆਵਜ਼ਾ ਤੁਹਾਨੂੰ ਅਸੀਂ ਦੱਸਣ ਦੇ, ਜਿੰਨਾ ਤੁਸੀਂ ਲਿਖੋਗੇ ਉਹਦੇ ਹਿਸਾਬ ਨਾਲ ਇਹ ਲਿਸਟ ਬਣਾ ਕੇ ਤੁਹਾਨੂੰ ਰਪਟ ਦਰਜ ਕਰ ਦਿੰਦੇ ਆਪਾਂ। ਹੈਂ, ਹੋਰ ਕੀ ਚਾਹੁੰਦੇ ਹੋ?
ਆਹ ਕੋਈ ਹੱਲ ਥੋੜੀ ਆ, ਹੱਲ ਆ ਕੋਈ?
ਆਹ ਪਬਲਿਕ ਨੂੰ ਤੰਗੀ ਦੇਣੀ।
ਪਰ ਸਰ ਉਹ ਮਹਿਕਮੇ ਵਾਲੇ ਬੰਦੇ ਸੱਦੋ, ਗੱਡੀ ਆਈ ਭਜਾਏ ਗਏ ਆ, ਇੱਥੋਂ ਭਜਾਏ ਗਏ।
ਉਹ ਯਾਰ ਸਭ ਯਾਰ ਇੱਕ ਮਿੰਟ, ਜਿੱਦਾਂ ਸਾਡਾ ਸਰਕਾਰੀ ਮਹਿਕਮਾ ਨਾ, ਉਹਨਾਂ ਦਾ ਵੀ ਸਰਕਾਰੀ ਮਹਿਕਮਾ, ਠੀਕ ਹੈ?
ਹਾਂਜੀ ਹਾਂਜੀ ਹਾਂਜੀ,
ਸਮਝਦਾ ਗੱਲ?
ਤੁਹਾਡੀ ਗੱਲ ਨਾਲ ਸਹਿਮਤ ਸਰ।
ਆਪਾਂ ਸਾਰੇ ਜਣੇ ਉੱਥੇ ਚੱਲਦੇ ਆ ਵੀ ਤੁਸੀਂ ਕਿਉਂ ਵੀ ਇਹਨੂੰ ਪੁੱਛੋ ਕਿਉਂ ਨਹੀਂ ਕਰਦੇ।
ਹਾਂਜੀ, ਨਹੀਂ ਇੱਥੇ ਸੱਦੋ ਸਰ,
ਉਹ ਯਾਰ ਫਿਰ ਉਹੀ ਗੱਲ ਯਾਰ,
ਉਹੀ ਗੱਲ ਨਿਆਣਿਆਂ ਵਾਲੀ
ਜੇ ਇੱਥੋਂ
ਫਿਰ ਨਹੀਂ
ਕਰੀ ਜਾਂਦੇ।
ਧਰਨਾ ਚੁੱਕਦਾ ਨਾ ਸਰ, ਕੋਈ ਇਹਨੇ ਸੁਣਵਾਈ ਨਹੀਂ ਕਰਨੀ।
ਵੀਰੇ,
ਕਿਉਂ ਨਹੀਂ ਕਰਨੀ ਯਾਰ ਸੁਣੋ, ਇਹ ਹੱਦ ਹੋ ਗਈ।
ਬਸ ਠੀਕ, ਫਿਰ ਤੈਨੂੰ ਵਿਸ਼ਵਾਸ ਨਹੀਂ ਹੈਗਾ, ਫਿਰ ਤੈਨੂੰ ਵਿਸ਼ਵਾਸ ਨਹੀਂ ਹੈਗਾ ਜਦੋਂ ਮੈਂ ਖੁਦ ਕਹਿੰਦਾ ਮੈਂ ਯਾਰ।
ਨਹੀਂ ਯਾਰ, ਐ ਦੇ ਪੱਤਰਕਾਰ ਸਭ ਕੁਝ ਰਿਕਾਰਡ ਆ, ਜੋ ਕਿਹਾ ਉਹ ਕਾਰਵਾਈ ਜ਼ਰੂਰ ਹੋਏਗੀ।
ਮੈਨੂੰ ਤੁਹਾਡੇ ਤੇ ਸਰ ਵਿਸ਼ਵਾਸ ਹੈ, ਤਾਂ ਹੀ ਤੁਹਾਡੇ ਨਾਲ ਗੱਲ ਕਰਨ ਡਿਆ।
ਫਿਰ ਆਓ ਚੱਲੀਏ ਥਾਣੇ, ਆ ਜਾਓ।
ਨਹੀਂ ਥਾਣੇ ਨਹੀਂ, ਇੱਥੇ ਸੱਦੋ ਉਹ ਮਹਿਕਮਾ,
ਬਸ ਠੀਕ ਹੈ ਤੇਰਾ ਕੰਮ।
ਨਹੀਂ ਸਰ,
ਫਿਰ ਏਦਾਂ ਕਰ, ਜੇ ਧਰਨਾ ਗੱਲ
ਇੱਥੇ ਸੱਦੋ। ਹਾਂ,
ਮੋਤਬਰ ਵੀਰ ਸਮਝਾ ਸਮਝਾ ਕੇ
ਸੁਣ, ਉਹ
ਐਸਡੀਐਮ ਸਾਹਿਬ ਆ ਰਹੇ ਆ, ਰੰਧਾਵਾ
ਹਟ ਗਏ ਸਵੇਰ ਦੇ।
ਤੈਨੂੰ ਮੈਂ ਦੱਸਦਾ, ਉਹ ਤੇਰੀ ਗੱਲਬਾਤ ਹੋ ਗਈ, ਸੁਣ ਲੈ ਗੱਲ, ਸੁਣ ਲੈ ਗੱਲ, ਉਹ ਸੁਣ ਲੈ ਗੱਲ।
ਸਾਹਿਬ ਚੰਡੀਗੜ੍ਹ ਚੱਲ ਪਏ ਆ, ਮੇਰੀ ਗੱਲਬਾਤ ਹੋ ਗਈ। ਹਾਂ, ਸਾਰੀ ਗੱਲਬਾਤ ਇੱਥੇ ਹੋਈ, ਪਿੰਡ ਸਾਡਾ ਆ ਰਿਹਾ।
ਇੱਥੇ ਧਰਨਾ ਤੂੰ ਤਾਂ ਲਾਏ ਜੇ ਅਸੀਂ ਕਿਸੇ ਗੱਲੋਂ ਮੁੱਕਰੇ ਆ।
ਹਾਂਜੀ ਹਾਂਜੀ
ਤੂੰ ਧਰਨਾ ਲਾਣਾ ਫਿਰ ਫਾਇਰ ਬ੍ਰਿਗੇਡ ਦੇ ਦਫ਼ਤਰ ਲਾ ਜਾ ਕੇ,
ਹਾਂਜੀ।
ਆਹੋ, ਇੱਥੇ ਪਬਲਿਕ ਨੂੰ ਕਿਉਂ ਤੰਗ ਕਰਨ ਡਿਆ?
ਇੱਥੋਂ ਚੱਕ ਦੇ।
ਸਰ ਪਬਲਿਕ ਨੂੰ ਤੰਗ ਕਰਨਾ ਸਾਡਾ ਮਕਸਦ ਨਹੀਂ ਆ, ਸਾਡਾ ਮਕਸਦ ਰਾਤ ਗੱਡੀ
ਹਾਂ,
ਉਹ ਕਿਉਂ ਬਈ, ਇੱਕ ਮਿੰਟ,
ਨਹੀਂ ਆਈ।
ਮਕਸਦ ਨਹੀਂ ਕਰਨ ਡੇ ਕਿ ਨਹੀਂ?
ਹੈਲੋ, ਉਹ ਯਾਰ ਆਪਾਂ ਸਾਰੇ ਇੱਥੋਂ ਲੰਘਦੇ ਪਏ ਆ, ਤੰਗ ਹੁੰਦੇ ਕਿ ਨਹੀਂ ਹੁੰਦੇ?
ਉਹਨਾਂ ਵਿਚਾਰਿਆਂ ਨੂੰ ਲੋਕਾਂ ਨੇ
ਸਰ, ਆਪਾਂ ਉਹ ਨਹੀਂ, ਆਪਾਂ ਇਹ ਕਹਿੰਦੇ ਵੀ ਉਹ ਗੱਡੀ ਵਾਲਾ ਕਿਹੜਾ ਆਇਆ ਸੀ, ਉਹਨੇ ਰਾਤ ਨੂੰ ਆਪਾਂ ਕਿਹਾ ਵਾ।
ਗਾਲਾਂ ਕੱਢੀਆਂ ਇਹਨਾਂ ਨੂੰ ਸਰ।
ਉਹਨੂੰ ਸਸਪੈਂਡ ਕਰਾਉਂਦੇ ਆ।
ਹਾਂ, ਕਰਾਓ ਕਾਰਵਾਈ।
ਹਾਂਜੀ, ਬਸ ਆਪ ਸਾਡੀ ਇਹ ਮੰਗ ਆ, ਔਰ ਸਾਡੀ ਕੋਈ ਮੰਗ ਨਹੀਂ।
ਆ ਇੱਥੇ ਜਦੋਂ ਮਰਜ਼ੀ ਬਹਿ ਜਾਓ ਯਾਰ ਆ ਕੇ, ਜਦੋਂ ਮਰਜ਼ੀ ਬਹਿ ਜਾਓ ਸਾਡੇ ਨਾਲ ਥਾਣੇ ਆਓ, ਲਿਖ ਪੜ੍ਹ ਕਰੀਏ ਸਾਰੀ ਅਸੀਂ। ਇਦਾਂ ਥੋੜੀ ਆ।
ਜੋ ਗੱਲਾਂ ਕਰਨੀਆਂ ਸਾਰੇ ਮੰਨ ਲੈਣੇ, ਇਸ ਤੋਂ ਬਾਅਦ ਧਰਨਾ ਹੁੰਦਾ ਮੰਗ ਵਾਸਤੇ, ਤੁਹਾਡੀਆਂ ਮੰਗਾਂ ਸਾਰੀਆਂ।
ਅਸੀਂ ਕੋਈ ਸ਼ਦਾਈ ਹੈਗੇ ਆ? ਜੇ ਪਰਚਾ ਹੋਣਾ ਲੋਕਾਂ ਦੇ ਹੋਣਾ, ਜੇ ਸਸਪੈਂਡ ਹੋਣਾ ਉਹਨੇ ਹੋਣਾ, ਪੁਲਿਸ ਥੋੜੀ ਹੋਣਾ। ਪੁਲਿਸ ਨੇ ਇਹ ਗੱਲ ਕਹਿੰਦੀ ਵੀ ਆਹ ਕੰਮ ਨਾ ਕਰੋ, ਫਿਰ ਤੁਹਾਡੇ ਹੀ ਸਾਰੇ ਕਰਦੇ ਆ।
ਪਰ ਉਹਨਾਂ ਨੇ ਇੱਕ ਆਧਾ ਬੰਦਾ ਸੱਦ ਗਿਆ ਇੱਥੇ ਮੌਕੇ ਤੇ, ਉਹਨਾਂ ਨੂੰ ਪੁੱਛੋ।
ਉਹ ਸੱਦ ਕੇ ਗੁਰੂ ਨਾ ਹਵਾਈ ਜਹਾਜ਼ ਤੇ ਆਉਣਾ, ਸੱਦ ਕੇ ਉਹਨੂੰ
ਆਏ ਇੱਥੋਂ ਭਜਾਏ ਆ, ਇੱਥੋਂ ਆਏ ਬੰਦੇ ਭਜਾਏ।
ਤੂੰ ਥਾਣੇ ਆਓ ਸਾਡੇ ਨਾਲ, ਆਪਾਂ ਲਿਖ ਪੜ੍ਹ ਕਰੀਏ ਸ਼ੁਰੂ। ਐਦਾਂ ਨਹੀਂ ਹੈ। ਕੀ ਗੱਲ ਹੈ?
ਵੇਖੋ, ਉਹ ਪਤਾ ਕਿਆ ਗੱਲ ਕੀ ਕਹਿ ਰਹੇ, ਕਹਿੰਦੇ ਅਸੀਂ
ਇਹ ਡਿਪਟੀ ਸਾਹਿਬ ਸਾਡੇ ਫਤਿਹਗੜ੍ਹ ਚੂੜੀਆਂ ਜੋ ਆਏ ਨੇ, ਉਹਨਾਂ ਨੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਿੰਨੇ ਵੀ ਇਹ ਕਾਰਵਾਈ ਕੀਤੀ ਆ, ਅੱਗ ਲਾਈ ਆ ਉੱਤੇ ਜੋ ਵੀ ਆ ਉਹ ਕਾਰਵਾਈ ਸਖਤੀ ਨਾਲ ਕੀਤੀ ਜਾਏਗੀ। ਤੇ ਪਿੰਡ ਦੇ ਲੋਕਾਂ ਦਾ ਇਹ ਕਹਿਣਾ ਵਾ ਕਿ ਫਾਇਰ ਬ੍ਰਿਗੇਡ ਦੀ ਗੱਡੀ ਬਹੁਤ ਲੇਟ ਆਈ। ਉਹ ਕਹਿੰਦੇ ਵੀ ਉਹਨਾਂ ਤੇ ਵੀ ਪਾਰਟੀ ਪਰਚਾ ਕਰਕੇ ਤੇ ਜੋ ਵੀ ਡਰਾਈਵਰ ਜਾਂ ਜੋ ਵੀ ਮਹਿਕਮਾ ਉੱਤੇ ਕਾਰਵਾਈ ਕੀਤੀ ਜਾਏਗੀ।
ਕੌਣ ਕਿੱਥੋਂ ਕਿੱਥੇ ਗਈ?
ਕੋਰਟ 'ਚ ਸੀਗੇ ਸਰ, ਉਹਨਾਂ ਦੇ ਮੁਲਾਜ਼ਮ ਦੇ ਫੋਨ ਮੈਨੂੰ ਆਇਆ।